ਕਦੇ ਇੱਦਾਂ ਲੱਗਿਆ ਕਿ ਜਿਵੇਂ ਦੁਨੀਆ ਵਿੱਚ ਚਾਹ ਕੇ ਵੀ ਕੋਈ ਤੁਹਾਡੇ ਦੁੱਖ ਨੂੰ ਨਹੀਂ ਸਮਝ ਸਕਦਾ? ਕਿ ਜਿਵੇਂ ਇੱਦਾਂ ਲੱਗੇ ਕਿ ਸਾਰੇ ਖੁਸ਼ ਨੇ, ਬਸ ਦੁੱਖ ਆਪਣੇ ਤੇ ਹੀ ਆਇਆ, ਮੇਰੇ ਨਾਲ ਹੀ ਇਹ ਸਭ ਕੁਝ ਕਿਉਂ ਹੁੰਦਾ, ਮੇਰੀ ਕਿਸਮਤ ਇੰਨੀ ਖਰਾਬ ਕਿਉਂ ਹੈ? ਪਰ ਜਦੋਂ ਤਕਲੀਫ ਆਉਂਦੀ ਹੈ ਨਾ, ਉਦੋਂ ਰੱਬ ਸਾਨੂੰ ਕੁਝ ਦੱਸਣਾ ਚਾਹੁੰਦਾ ਹੁੰਦਾ। ਇਸ ਵੀਡੀਓ ਵਿੱਚ ਅਸੀਂ ਸਮਝਾਂਗੇ ਕਿ ਦੁੱਖ ਸਿਰਫ ਸਜ਼ਾ ਨਹੀਂ, ਇਹ ਇੱਕ ਰੱਬ ਦਾ ਮੈਸੇਜ ਹੁੰਦਾ। ਕਿਵੇਂ ਦੁੱਖ ਸਾਡੀ ਰੂਹ ਨੂੰ ਤਾਕਤਵਰ ਬਣਾਉਂਦਾ ਹੈ। ਇਸ ਵੀਡੀਓ ਨੂੰ ਇਸ ਲਈ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹ ਸਿਰਫ ਇੱਕ ਕਹਾਣੀ ਨਹੀਂ, ਇਹ ਤੁਹਾਡੀ ਆਪ ਦੀ ਸੱਚਾਈ ਵੀ ਹੋ ਸਕਦੀ ਆ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ Mindful Punjabi ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇੱਥੇ ਆਪਾਂ ਹੋਰ ਵੀ ਇਦਾਂ ਦੀਆਂ ਬਹੁਤ ਵਧੀਆ ਵੀਡੀਓਜ਼ ਲੈ ਕੇ ਆਉਂਦੇ ਹਾਂ। ਤੁਸੀਂ ਕਦੇ ਕਿਸੇ ਇੰਟਰਨੈਸ਼ਨਲ ਸਟੂਡੈਂਟ ਦੀ ਜ਼ਿੰਦਗੀ ਤੇ ਧਿਆਨ ਦਿੱਤਾ? ਦਿਨ 'ਚ ਕਾਲਜ, ਰਾਤਾਂ ਨੂੰ ਕੰਮ, ਕੋਈ ਕਿਸੇ ਕਾਫੀ ਸ਼ਾਪ ਤੇ ਤੇ ਕੋਈ ਕਿਸੇ ਵੇਅਰ ਹਾਊਸ 'ਚ, ਤੇ ਉਹਨਾਂ ਦੇ ਦਿਲਾਂ ਵਿੱਚ ਕਿਤੇ ਨਾ ਕਿਤੇ ਬੜੀ ਖਾਮੋਸ਼ੀ ਹੁੰਦੀ ਆ, ਘਰਦਿਆਂ ਤੋਂ ਦੂਰ ਹੋ ਕੇ, ਜੋ ਉਹਨਾਂ ਦੀਆਂ ਇੰਸਟਾਗ੍ਰਾਮ ਸਟੋਰੀਜ਼ ਵਿੱਚ ਆਪਾਂ ਨੂੰ ਨਹੀਂ ਦਿਖਦੀ। ਉਹਨਾਂ ਦੇ ਚਿਹਰਿਆਂ ਤੇ ਤਾਂ ਹਾਸਾ ਹੁੰਦਾ, ਪਰ ਅੱਖਾਂ ਦੇ ਅੰਦਰ ਇੱਕ ਲੰਬੀ ਚੌੜੀ ਥਕਾਵਟ ਹੁੰਦੀ ਆ, ਜਿਵੇਂ ਦਿਲ ਵੀ ਕਿਤੇ ਵੀਜ਼ੇ ਵਾਂਗੂ ਅਟਕ ਗਿਆ ਹੋਵੇ। ਕਿਸੇ ਦੀ ਮਾਂ ਹਰ ਰੋਜ਼ ਆਪਣੇ ਪੁੱਤ ਦੀ ਡੀਪੀ ਦੇਖਦੀ ਆ WhatsApp ਤੇ ਤੇ ਬਸ ਉਸ ਨੂੰ ਦੇਖ ਕੇ ਹੀ ਖੁਸ਼ ਹੁੰਦੀ ਰਹਿੰਦੀ ਆ ਕਿ ਚੱਲ ਮੇਰਾ ਪੁੱਤ ਖੁਸ਼ ਆ, ਪਰ ਅੰਦਰੋਂ ਅੰਦਰ ਹੀ ਉਹ ਵੀ ਉਸ ਨੂੰ ਬਹੁਤ ਯਾਦ ਕਰਦੀ ਆ ਤੇ ਉਸ ਦੀਆਂ ਬਹੁਤ ਫਿਕਰਾਂ ਕਰਦੀ ਆ। ਅਸੀਂ ਦੁਨੀਆ ਲਈ ਤਾਂ ਬਾਹਰੋਂ ਬਾਹਰੋਂ ਬਹੁਤ ਖੁਸ਼ ਰਹਿੰਦੇ ਆ, ਪਰ ਆਪਣੇ ਅੰਦਰ ਆਪਣੇ ਅੰਦਰਲੇ ਦੁੱਖ, ਫੀਲਿੰਗਸ ਨੂੰ ਕਈ ਵਾਰੀ ਅਨਸੀਨ ਕਰ ਦਿੰਦੇ ਆ। ਆਪਾਂ ਨੂੰ ਲੱਗਦਾ ਕਿ ਆਪਾਂ ਨੂੰ ਕੋਈ ਸਮਝਦਾ ਹੀ ਨਹੀਂ ਤੇ ਆਪਾਂ ਕਿਤੇ ਨਾ ਕਿਤੇ ਲੋਨਲੀ ਫੀਲ ਕਰਨ ਲੱਗ ਜਾਂਦੇ ਆ। ਬਾਣੀ ਕਹਿੰਦੀ ਹੈ ਕਿ Dukh Daroo Sukh Rog Bhaya, ਮਤਲਬ ਬੰਦੇ ਤੇ ਜਦੋਂ ਤੱਕ ਦੁੱਖ ਨਾ ਨਾ ਆਵੇ, ਆਪਾਂ ਨੂੰ ਆਪਣਾ ਰਸਤਾ ਨਹੀਂ ਮਿਲਦਾ। ਸੁੱਖ ਆਉਂਦੇ ਹੀ ਆਪਾਂ ਆਪਣੀ ਕੰਫਰਟ ਜ਼ੋਨ 'ਚ ਚਲ ਜਾਂਦੇ ਹਾਂ ਤੇ ਆਪਾਂ ਇਹ ਭੁੱਲ ਜਾਂਦੇ ਹਾਂ ਕਿ ਆਪਾਂ ਕਿੱਥੇ ਜਾ ਰਹੇ ਸੀ ਤੇ ਕਿਉਂ ਜਾ ਰਹੇ ਸੀ। ਜਦੋਂ ਤੱਕ ਕੋਈ ਦੁੱਖ ਨਾ ਨਾ ਆਵੇ, ਆਪਾਂ ਰੱਬ ਵੱਲ ਮੂੰਹ ਹੀ ਨਹੀਂ ਕਰਦੇ। ਪਰ ਜਦੋਂ ਆਪਣੇ ਤੇ ਦੁੱਖ ਆਉਂਦਾ, ਆਪਣੇ ਸਾਹਮਣੇ ਆਪਣਾ ਅਸਲੀ ਰਾਹ ਆਉਂਦਾ। ਹਰ ਮਨੁੱਖ ਦੇ ਅੰਦਰ ਕੋਈ ਨਾ ਕੋਈ ਦੁੱਖ ਲੁਕਿਆ ਹੋਇਆ, ਪਰ ਰੱਬ ਹਰ ਦੁੱਖ ਰਾਹੀਂ ਆਪਾਂ ਨੂੰ ਕੁਝ ਸਿਖਾਉਣਾ ਚਾਹੁੰਦਾ ਆਪਦੇ ਹਿਸਾਬ ਨਾਲ। ਕਿਸੇ ਦੇ ਦੁੱਖ ਦੀ ਇੰਟੈਂਸਿਟੀ ਜ਼ਿਆਦਾ ਹੁੰਦੀ ਆ ਤੇ ਕਿਸੇ ਦੇ ਦੁੱਖ ਦੀ ਘੱਟ। ਨਾਨਕ ਦੁਖੀਆ ਸਭ ਸੰਸਾਰ, ਪਰ ਦੁੱਖ ਤਾਂ ਦੁੱਖ ਆ ਨਾ, ਚਾਹੇ ਵੱਡਾ ਹੋਵੇ ਚਾਹੇ ਛੋਟਾ। ਅੱਗੇ ਆਪਾਂ ਜਾਣਾਂਗੇ ਕਿ ਦੁੱਖ ਆਪਾਂ ਨੂੰ ਕੀ ਸਿਖਾਉਂਦਾ। ਜੇ ਹੁਣ ਤੱਕ ਵੀਡੀਓ ਤੁਹਾਨੂੰ ਪਸੰਦ ਆਈ ਹੈ ਤੇ ਜੇ ਤੁਸੀਂ ਇਹਨਾਂ ਗੱਲਾਂ ਨਾਲ ਰਿਲੇਟ ਕਰ ਸਕਦੇ ਹੋ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਚਲੋ ਹੁਣ ਗੱਲ ਕਰਦੇ ਹਾਂ ਕਿ ਆਪਾਂ ਨੂੰ ਦੁੱਖ ਕੀ ਸਿਖਾਉਂਦਾ। ਦੁੱਖ ਬੰਦੇ ਨੂੰ ਤਕਲੀਫ ਜ਼ਰੂਰ ਦਿੰਦਾ, ਪਰ ਆਪਾਂ ਨੂੰ ਇਹ ਸਮਝਣ ਦੀ ਲੋੜ ਆ ਕਿ ਇਹ ਸਾਡੀ ਅੰਦਰਲੀ ਤਬਦੀਲੀ ਦੀ ਸ਼ੁਰੂਆਤ ਹੁੰਦੀ ਆ। ਦੁੱਖ ਆਪਣੇ ਅੰਦਰ ਇੱਕ ਨਿਮਰਤਾ ਲੈ ਕੇ ਆਉਂਦਾ, ਕਿਉਂਕਿ ਦੁੱਖ ਹੰਕਾਰ ਦਾ ਦੁਸ਼ਮਣ ਹੁੰਦਾ। ਜਦੋਂ ਅਸੀਂ ਹਾਰਦੇ ਹਾਂ ਨਾ, ਅਸੀਂ ਸਿੱਖਣ ਲੱਗ ਪੈਂਦੇ ਹਾਂ। ਤਕਲੀਫ ਸਾਨੂੰ ਯਾਦ ਕਰਾਉਂਦੀ ਆ ਕਿ ਸਾਡੀ ਮੈਂ ਤੋਂ ਉੱਤੇ ਵੀ ਕੋਈ ਚੀਜ਼ ਹੈਗੀ ਆ ਤੇ ਅਸੀਂ ਰੱਬ ਅੱਗੇ ਝੁਕਦੇ ਹਾਂ। ਹਾਰ ਕਈ ਵਾਰੀ ਸਾਨੂੰ ਰੱਬ ਨਾਲ ਜੋੜ ਦਿੰਦੀ ਆ। ਦੁੱਖ ਆਪਾਂ ਨੂੰ ਆਪਣੇ ਰਿਸ਼ਤਿਆਂ ਦੀ ਸੱਚਾਈ ਦੱਸਦਾ। ਜਦੋਂ ਤੱਕ ਆਪਾਂ ਖੁਸ਼ ਹੁੰਨੇ ਆ, ਆਪਾਂ ਨੂੰ ਕੋਈ ਦੁੱਖ ਨਹੀਂ ਹੁੰਦਾ, ਆਪਣੇ ਬੜੇ ਦੋਸਤ ਹੁੰਦੇ ਨੇ। ਪਰ ਜਦੋਂ ਦੁੱਖ ਆਉਂਦੇ ਨੇ ਤੇ ਤੁਸੀਂ ਰੋਂਦੇ ਹੋ, ਤੇ ਉਹਨਾਂ ਵਿੱਚੋਂ ਕਈ ਲੋਕ ਦੂਰ ਭੱਜ ਜਾਂਦੇ ਨੇ। ਉਦੋਂ ਉਹੀ ਲੋਕ ਤੁਹਾਡਾ ਸਾਥ ਦਿੰਦੇ ਨੇ ਜੋ ਤੁਹਾਨੂੰ ਸਮਝਦੇ ਨੇ, ਜੋ ਦਿਲ ਤੋਂ ਤੁਹਾਡੇ ਨਾਲ ਹੁੰਦੇ ਨੇ। ਉਹੀ ਆਪਣੇ ਸੱਚੇ ਦੋਸਤ ਹੁੰਦੇ ਨੇ। ਅਕਸਰ ਉਹ ਰੱਬ ਦੇ ਵੱਲੋਂ ਭੇਜੇ ਹੋਏ ਲੋਕ ਹੁੰਦੇ ਨੇ ਜੋ ਸਾਨੂੰ ਦੁੱਖ ਵਿੱਚ ਹਿੰਮਤ ਰੱਖਣ ਲਈ ਪ੍ਰੇਰਿਤ ਕਰਦੇ ਨੇ ਤੇ ਹੌਸਲਾ ਦਿੰਦੇ ਨੇ। ਦੁੱਖ ਆਪਾਂ ਨੂੰ ਆਪਣੇ ਅੰਦਰ ਝਾਤੀ ਮਾਰਨ ਦਾ ਇੱਕ ਮੌਕਾ ਦਿੰਦਾ। ਦੁੱਖ ਜਿਵੇਂ ਇੱਕ ਪੌਜ਼ ਬਟਨ ਵਰਗਾ ਹੁੰਦਾ। ਦੁੱਖ ਆਪਾਂ ਨੂੰ ਆਪਣੀ ਜ਼ਿੰਦਗੀ ਨੂੰ ਰਿਵਾਈਂਡ ਕਰਨ ਦਾ ਇੱਕ ਮੌਕਾ ਦਿੰਦਾ। ਜਿਵੇਂ ਆਪਾਂ ਨੈਟਫਲਿਕਸ ਤੇ ਆਪਣਾ ਫੇਵਰੇਟ ਸੀਨ ਦੇਖਣ ਲਈ ਮੂਵੀ ਜਾਂ ਸੀਰੀਜ਼ ਨੂੰ ਰਿਵਾਈਂਡ ਕਰਦੇ ਹਾਂ, ਉੱਦਾਂ ਹੀ ਦੁੱਖ ਆਪਾਂ ਨੂੰ ਆਪਣੀ ਜ਼ਿੰਦਗੀ ਦਾ ਅਸਲੀ ਪਰਪਸ ਰਿਵਾਈਂਡ ਕਰਨ ਦਾ ਮੌਕਾ ਦਿੰਦਾ। ਦੁੱਖ ਆਪਾਂ ਨੂੰ ਅੰਦਰੋਂ ਸਟਰੋਂਗ ਬਣਾਉਂਦਾ। ਇਹ ਇੱਕ ਰੱਬ ਦਾ ਤਰੀਕਾ ਹੁੰਦਾ ਆਪਾਂ ਨੂੰ ਆਪਣੇ ਕੰਫਰਟ ਜ਼ੋਨ ਵਿੱਚੋਂ ਕੱਢ ਕੇ ਆਪਣੀ ਐਕਚੁਅਲ ਅਬਿਲਿਟੀ ਨੂੰ ਸਮਝਾਉਣ ਦਾ ਤੇ ਉਸ ਉੱਤੇ ਕੰਮ ਸ਼ੁਰੂ ਕਰਨ ਦਾ। ਜੇ ਤੁਸੀਂ ਵੀ ਕਿਸੇ ਅਜਿਹੇ ਦੁੱਖ ਵਿੱਚੋਂ ਲੰਘ ਰਹੇ ਹੋ ਤੇ ਤੁਹਾਨੂੰ ਉਸ ਦੁੱਖ ਨੇ ਕੁਝ ਸਿਖਾਇਆ ਹੋਵੇ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਉਸ ਤੋਂ ਬਾਅਦ ਤੁਹਾਡੀ ਲਾਈਫ ਵਿੱਚ ਕੀ ਬਦਲਿਆ। ਚਲੋ ਇੱਕ ਦੂਜੇ ਨੂੰ ਇੰਸਪਾਇਰ ਕਰੋ, ਕਿਉਂਕਿ ਸਾਡਾ ਦਰਦ ਵੀ ਕਿਸੇ ਹੋਰ ਲਈ ਰਾਹਦਾਰੀ ਬਣ ਸਕਦਾ ਹੈ। ਇੱਕ ਕੁੜੀ ਮਨਪ੍ਰੀਤ ਕੈਨੇਡਾ ਆਈ ਸੁਪਨੇ ਲੈ ਕੇ। ਉਹ ਏਅਰਪੋਰਟ ਤੇ ਪੂਰੀ ਖੁਸ਼ ਸੀ ਤੇ ਮਾਂ ਨੇ ਰੋ ਕੇ ਕਿਹਾ ਕਿ ਉੱਥੇ ਜਾ ਕੇ ਵੀ ਖੁਸ਼ ਰਹੀਂ। ਪਰ ਜਦੋਂ ਉਹ ਕੈਨੇਡਾ ਆਈ, ਜੌਬ ਦੀ ਦੌੜ ਵਿੱਚ ਫਸੀ, ਰੈਂਟ ਦੀ ਫਿਕਰ ਤੇ ਵੀਕਐਂਡਸ ਦੀ ਲੋਨਲੀਨੈਸ ਨੇ ਉਸਦੇ ਹਾਸੇ ਨੂੰ ਡਿਪਰੈਸ਼ਨ 'ਚ ਬਦਲ ਦਿੱਤਾ।
ਇੱਕ ਰਾਤ ਉਸਨੇ ਆਪਣੇ ਫੋਨ ਤੇ ਸਕਰੋਲ ਕਰਦੇ ਕਰਦੇ ਇੱਕ ਗੁਰਬਾਣੀ ਦੀ ਪੰਕਤੀ ਦੇਖੀ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਿ ਤੁਸੀਂ ਰੱਬ ਤੋਂ ਵੱਖਰੇ ਨਹੀਂ ਹੋ, ਤੁਸੀਂ ਉਸ ਦੀ ਹੀ ਇੱਕ ਜੋਤ ਹੋ। ਤੇ ਰੱਬ ਨਾਲ ਜੁੜੋ, ਰੱਬ ਤੁਹਾਨੂੰ ਕੁਝ ਦੱਸਣਾ ਚਾਹੁੰਦਾ ਤੇ ਉਹ ਇਹ ਸਭ ਕੁਝ, ਸਭ ਦੁੱਖ ਕੱਟ ਦਿੰਦਾ। ਉਸ ਰਾਤ ਮਨਪ੍ਰੀਤ ਬਹੁਤ ਰੋਈ, ਨਾ ਕਿਸੇ ਦੇ ਨਾਲ ਤੇ ਨਾ ਹੀ ਕਿਸੇ ਦੇ ਲਈ, ਸਿਰਫ ਆਪਣੇ ਲਈ। ਤੇ ਉਹ ਰਾਤ ਉਸ ਲਈ ਇੱਕ ਟਰਨਿੰਗ ਪੁਆਇੰਟ ਬਣ ਗਈ ਤੇ ਤਕਲੀਫ ਵਿੱਚੋਂ ਉਸ ਨੂੰ ਰੱਬ ਨਾਲ ਜੁੜਨ ਦਾ ਇੱਕ ਮੌਕਾ ਮਿਲਿਆ। ਕਈ ਵਾਰੀ ਰੱਬ ਸਾਡੇ ਨਾਲ ਆਵਾਜ਼ 'ਚ ਨਹੀਂ, ਖਾਮੋਸ਼ੀ 'ਚ ਗੱਲ ਕਰਦਾ। ਜਿਵੇਂ ਸਵੇਰੇ ਤੋਂ ਪਹਿਲਾਂ ਰਾਤ ਹੋਰ ਵੀ ਕਾਲੀ ਲੱਗਦੀ ਹੈ, ਉਸ ਤਰ੍ਹਾਂ ਜਦ ਦੁੱਖ ਆਪਣੀ ਹੱਦ ਤੇ ਪਹੁੰਚਦਾ ਹੈ ਨਾ, ਉਸ ਤੋਂ ਬਾਅਦ ਰੱਬ ਦੀ ਰੌਸ਼ਨੀ ਆਉਂਦੀ ਆ। ਕਦੇ-ਕਦੇ ਟੁੱਟਣਾ ਹੀ ਨਵੇਂ ਬਣਨ ਦੀ ਸ਼ੁਰੂਆਤ ਹੁੰਦੀ ਆ। ਜੇ ਤੁਸੀਂ ਵੀ ਕਿਸੇ ਦੁੱਖ ਵਿੱਚੋਂ, ਤਾਂ ਇਸ ਵੀਡੀਓ ਤੋਂ ਤੁਸੀਂ ਪੋਜ਼ਿਟਿਵਿਟੀ ਲੈ ਸਕਦੇ ਹੋ। ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰੋ Mindful Punjabi, ਜਿੱਥੇ ਅਸੀਂ ਸਿਰਫ ਮਨ ਦੀ ਗੱਲ ਹੀ ਨਹੀਂ, ਰੂਹ ਦੀ ਵੀ ਗੱਲ ਕਰਦੇ ਹਾਂ। ਇਸ ਵੀਡੀਓ ਨੂੰ ਆਪਣੇ ਕਿਸੇ ਦੋਸਤ ਨਾਲ ਜ਼ਰੂਰ ਸ਼ੇਅਰ ਕਰਿਓ ਜੋ ਕਿਸੇ ਵੀ ਦੁੱਖ ਚੋਂ ਲੰਘ ਰਿਹਾ ਹੈ। ਇੱਕ ਛੋਟਾ ਜਿਹਾ ਉਪਰਾਲਾ ਕਿਸੇ ਦੀ ਜ਼ਿੰਦਗੀ ਵਿੱਚ ਪੋਜ਼ਿਟਿਵਿਟੀ ਲਿਆਉਣ ਦਾ, ਇੱਕ ਛੋਟੀ ਜਿਹੀ ਇੱਕ ਹੋਪ ਲੈ ਕੇ ਆਉਣ ਦਾ। Always stay positive.